ये दुनिया बड़ी।
ਸਰਦਾਰਾਂ ਦੇ ਨਾਮ ਦੇ ਉੱਤੇ ਕਲੰਕ ਨੇ। ਇਹਨਾਂ ਨੇ ਪਹਿਲਾਂ ਵੀ ਬੜੀ ਮਾੜੀ ਹਰਕਤ ਕੀਤੀ ਸੀ, ਆਪਣੀ ਜਿਹੜੀ ਵਾਈਫ ਸੀ ਉਹਦੇ ਅੰਗਾਂ ਦੀ ਪ੍ਰਦਰਸ਼ਨ ਕੀਤੀ ਸੀ, ਤੇ ਹੁਣ ਇਹਨੇ ਇੰਨੀ ਕੁ ਮਾੜੀ ਹਰਕਤ ਕੀਤੀ ਆ ਵੀ ਇੱਕ ਇਹਨੇ ਵੀਡੀਓ ਪਾਈ ਆ ਜਿਹਦੇ ਵਿੱਚ ਇਹਨੇ ਕਿਹਾ ਇਹ ਦੁਨੀਆ ਬੜੀ, ਮੈਂ ਮਤਲਬ ਸ਼ਬਦ ਨਹੀਂ ਲੈ ਸਕਦਾ, ਇਹ ਦੁਨੀਆ ਬੜੀ, ਤਾਂ ਇਹਨੇ ਸਾਰੀ ਦੁਨੀਆ ਨੂੰ ਕਹਿ ਦਿੱਤਾ। ਮੈਂ ਉਹ ਪੁੱਛਣਾ ਚਾਹੁੰਦਾ ਵੀ ਜਿਹੜੇ ਇਹਦੀ ਫੇਵਰ ਦੇ ਵਿੱਚ ਬੰਦੇ ਆਏ ਸੀ, ਇਹਨੇ ਉਹਨਾਂ ਨੂੰ ਵੀ ਕਿਹਾ।
ये दुनिया बड़ी।
ਇਹ ਬਿਗ ਬੋਸ ਦੇ ਵਿੱਚ ਜਾਣ ਕਾਰਨ ਇਹਨਾਂ ਨੇ ਪਹਿਲਾਂ ਅੰਗ ਪ੍ਰਦਰਸ਼ਨ ਕੀਤੇ ਆ। ਉਸ ਤੋਂ ਬਾਅਦ ਤੁਸੀਂ ਦੇਖ ਲਓ ਵੀ ਲੜਕੀਆਂ ਦੇ ਜਿਹੜੇ ਫੋਲੋਵਰ ਜ਼ਿਆਦਾ ਹੁੰਦੇ ਨੇ, ਲੜਕੇ ਦੇ ਫੋਲੋਵਰ ਇੰਨੇ ਨੇ, ਕਿਉਂਕਿ ਹੱਲੇ ਵੀ ਲੋਕਾਂ ਨੂੰ ਪਤਾ ਵੀ ਇਹ ਫੇਰ ਦੁਬਾਰਾ ਇਦਾਂ ਦੀ ਹਰਕਤ ਕਰੂਗਾ।
ਜਾਂ ਤੁਸੀਂ ਦੋਨੇ ਇੱਕੋ ਜਿਹੇ ਬਣ ਜਾਓ, ਤੂੰ ਵੀ ਦਸਤਾਰ ਕਰਦੇ ਆਪਣਾ ਸਾਰਾ ਸਫਾਇਆ ਆਪਣਾ ਜੋ ਮਰਜ਼ੀ ਕਰੋ, ਕਿਸੇ ਨੇ ਨਹੀਂ ਕੁਝ ਕਹਿਣਾ।
ਇਹਨੇ ਜਿਹੜਾ ਮੈਸੇਜ ਗਿਆ ਆ, ਉਹ ਇੱਕ ਸਰਦਾਰ ਪੱਗ ਵਾਲਾ ਬੰਦਾ ਕਹਿ ਰਿਹਾ ਹੈ, ਇਹਦੇ ਵਿੱਚ ਸਾਡੀ ਸਰਦਾਰਾਂ ਦੀ ਜਿਹੜੀ ਛਵੀ ਆ ਬਹੁਤ ਖਰਾਬ ਹੋ ਰਹੀ ਹੈ। ਤੂੰ ਕੰਮ ਕਿੱਦਾਂ ਦੇ ਕਰ ਰਿਹਾ ਆ, ਸਰਦਾਰਾਂ ਦੇ ਨਾਮ ਦੇ ਉੱਤੇ ਤੂੰ ਕਲੰਕ ਆ। ਪਹਿਲਾਂ ਤਾਂ ਤੂੰ ਐਡਾ ਮਾੜਾ ਕੰਮ ਕੀਤਾ, ਉਸ ਤੋਂ ਬਾਅਦ ਤੂੰ ਹੁਣ ਇੱਕ ਪੱਗ ਬੰਨ੍ਹ ਕੇ ਫੇਰ ਤੂੰ ਕਹਿ ਤਾ ਵੀ ਦੁਨੀਆ ਬੜੀ ਇਹ।
ਹਾਂਜੀ ਬਾਬਾ ਜੀ, ਕੀ ਨਾਮ ਆ ਤੁਹਾਡਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਮਨਦੀਪ ਸਿੰਘ ਮੰਗੂ ਮਠ। ਇਸ ਟਾਈਮ ਮੈਂ ਹੁੱਲੜ ਪੀਜੇ ਵਾਲਿਆਂ ਦੀ ਦੁਕਾਨ ਤੇ ਜਲੰਧਰ ਆਇਆ ਹੋਇਆ ਆ, ਜੋ ਕਿ ਇਹ ਸਰਦਾਰਾਂ ਦੇ ਨਾਮ ਦੇ ਉੱਤੇ ਕਲੰਕ ਨੇ। ਇਹਨਾਂ ਨੇ ਪਹਿਲਾਂ ਵੀ ਬੜੀ ਮਾੜੀ ਹਰਕਤ ਕੀਤੀ ਸੀ, ਆਪਣੀ ਜਿਹੜੀ ਵਾਈਫ ਸੀ ਉਹਦੇ ਅੰਗਾਂ ਦੀ ਪ੍ਰਦਰਸ਼ਨ ਕੀਤੀ ਸੀ, ਤੇ ਹੁਣ ਇਹਨੇ ਇੰਨੀ ਕੁ ਮਾੜੀ ਹਰਕਤ ਕੀਤੀ ਆ ਵੀ ਇੱਕ ਇਹਨੇ ਵੀਡੀਓ ਪਾਈ ਆ ਜਿਹਦੇ ਵਿੱਚ ਇਹਨੇ ਕਿਹਾ ਇਹ ਦੁਨੀਆ ਬੜੀ, ਮੈਂ ਮਤਲਬ ਸ਼ਬਦ ਨਹੀਂ ਲੈ ਸਕਦਾ, ਇਹ ਦੁਨੀਆ ਬੜੀ, ਠੀਕ ਹੈ, ਇਹਨੇ ਸਾਰੀ ਦੁਨੀਆ ਨੂੰ ਕਹਿ ਦਿੱਤਾ। ਮੈਂ ਉਹ ਪੁੱਛਣਾ ਚਾਹੁੰਦਾ ਵੀ ਜਿਹੜੇ ਇਹਦੀ ਫੇਵਰ ਦੇ ਵਿੱਚ ਬੰਦੇ ਆਏ ਸੀ, ਇਹਨੇ ਉਹਨਾਂ ਨੂੰ ਵੀ ਕਿਹਾ, ਤੇ ਆਪਣਾ ਜਿਹੜਾ ਇਹ ਆ ਸੰਸਾਰ ਆ, ਹਿੰਦੂ ਮੁਸਲਿਮ ਸਿੱਖ ਈਸਾਈ, ਅਸੀਂ ਸਾਰੇ ਭਾਈ ਭਾਈ, ਮਤਲਬ ਸਾਰਿਆਂ ਨੂੰ ਇਹਨੇ ਕਹਿ ਦਿੱਤਾ ਇਹ ਦੁਨੀਆ ਬੜੀ, ਤਾਂ ਦੁਨੀਆ 'ਚ ਸਾਰੇ ਹੀ ਆ ਜਾਂਦੇ ਨੇ। ਤੇ ਮੈਂ ਇਹ ਤੋਂ ਸਪਸ਼ਟੀਕਰਨ ਲੈਣ ਆਇਆ ਵੀ ਤੂੰ ਕਿਹਨਾਂ ਨੂੰ ਕਿਹਾ ਹੈ ਵੀ ਦੁਨੀਆ ਬੜੀ ਦਾ, ਵੀ ਤੂੰ ਕੰਮ ਕਿੱਦਾਂ ਦੇ ਕਰ ਰਿਹਾ ਆ, ਸਰਦਾਰਾਂ ਦੇ ਨਾਮ ਦੇ ਉੱਤੇ ਤੂੰ ਕਲੰਕ ਆ। ਪਹਿਲਾਂ ਤਾਂ ਤੂੰ ਐਡਾ ਮਾੜਾ ਕੰਮ ਕੀਤਾ, ਉਸ ਤੋਂ ਬਾਅਦ ਤੂੰ ਹੁਣ ਇੱਕ ਪੱਗ ਬੰਨ੍ਹ ਕੇ ਫੇਰ ਤੂੰ ਕਹਿ ਤਾ ਵੀ ਦੁਨੀਆ ਬੜੀ ਇਹ। ਤੇ ਇਸ ਕਰਕੇ ਮੈਂ ਉਹਦਾ ਸਪਸ਼ਟੀਕਰਨ ਲੈਣ ਆਇਆ ਤੇ ਮੈਂ ਇੱਥੇ ਆਇਆ ਹੋਇਆ ਤੇ ਗਿਆ ਹੋਇਆ ਜੈਪੁਰ, ਤੇ ਅਸੀਂ ਇੱਥੇ ਹੀ ਬੈਠੇ ਹਾਂ ਜਦ ਤੱਕ ਉਹ ਆਉਂਦਾ ਨਹੀਂ ਆ। ਤੇ ਜਦੋਂ ਤੱਕ ਉਹ ਆਉਂਦਾ ਨਹੀਂ ਆ ਸਪਸ਼ਟੀਕਰਨ ਲੈ ਕੇ, ਉਹਦੀ ਪੁੱਛਣਾ ਵੀ ਉਹਦੀ ਮਨਸਾ ਕੀ ਆ, ਉਹ ਚਾਹੁੰਦਾ ਕੀ ਆ, ਠੀਕ ਹੈ ਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੁਹਾਡੀ ਕੁੱਲੜ ਪੀਜ਼ੇ ਨਾਲ ਕੋਈ ਫੋਨ ਤੇ ਗੱਲਬਾਤ ਜਾਂ ਮਿਲੇ ਹੋਣ ਤੁਹਾਨੂੰ?
ਨਹੀਂ, ਮੇਰੀ ਇਹਨਾਂ ਦੇ ਜਿਹੜਾ ਸਟਾਫ ਆ, ਸਟਾਫ ਦੇ ਨਾਲ ਗੱਲਬਾਤ ਹੋਈ ਆ। ਸਟਾਫ ਨੂੰ ਮੈਂ ਕਿਹਾ ਵੀ ਉਹਨਾਂ ਦਾ ਨੰਬਰ ਦਿਓ, ਕਹਿੰਦੇ ਜੀ ਸਾਡੇ ਕੋਲ ਨੰਬਰ ਹੈ ਨਹੀਂਗਾ। ਨੰਬਰ ਇਹਨਾਂ ਦੇ ਕੋਲ ਹੁੰਦੇ ਆ, ਇਹਨਾਂ ਨੂੰ ਐ ਵੀ ਇਹ ਨਿਹੰਗ ਸਿੰਘ ਆਏ ਨੇ, ਇਹ ਚਲ ਜਾਣਗੇ, ਪਰ ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਤੁਸੀਂ ਜਿਹੜੀ ਵੀਡੀਓ ਪਾਈ ਆ ਉਹਦਾ ਮੈਸੇਜ ਕਿੱਥੇ ਤੱਕ ਗਿਆ ਆ, ਠੀਕ ਹੈ ਨਾ। ਕਿਉਂਕਿ ਇਹ ਵਾਇਰਲ ਬੰਦਾ ਆ, ਇਹਨੇ ਜਿਹੜਾ ਮੈਸੇਜ ਗਿਆ ਆ ਉਹ ਇੱਕ ਸਰਦਾਰ ਪੱਗ ਵਾਲਾ ਬੰਦਾ ਕਹਿ ਰਿਹਾ ਆ, ਇਹਦੇ ਵਿੱਚ ਸਾਡੀ ਸਰਦਾਰਾਂ ਦੀ ਜਿਹੜੀ ਛਵੀ ਆ ਬਹੁਤ ਖਰਾਬ ਹੋ ਰਹੀ ਹੈ। ਇਸ ਕਰਕੇ ਮੈਂ ਆ ਕੇ ਇਹਨੂੰ ਪੁੱਛਣ ਆਇਆ ਵੀ ਤੂੰ ਇਹ ਸ਼ਬਦ ਕਿਉਂ ਲਏ, ਇਹ ਕਿਉਂ ਬੋਲਿਆ ਤੂੰ ਇਹ ਸ਼ਬਦ।
ਬਾਬਾ ਜੀ, ਪਹਿਲੇ ਉਹਨਾਂ ਦੀ ਵੀਡੀਓ ਬਾਰੇ ਦੁਨੀਆ ਨੂੰ ਹੱਥ ਜੋੜਦੇ ਪਏ, ਲੋਕਾਂ ਨੂੰ ਕਹਿ ਰਹੇ ਸੀਗੇ ਕਿ ਇਹ ਵੀਡੀਓ ਡਿਲੀਟ ਕਰ ਦਿਓ, ਹੁਣ ਫਿਰ ਇਸ ਤਰ੍ਹਾਂ ਦਾ
ਬਿਲਕੁਲ, ਮੈਂ ਜਿੱਥੇ ਤੱਕ ਮੇਰਾ ਆਪਣਾ ਮਾਈਂਡ ਆ ਵੀ ਇਹ ਨਾ ਸਰਦਾਰ ਨਹੀਂ ਹੈ, ਸਰਦਾਰਾਂ ਦੇ ਨਾਮ ਤੇ ਕਲੰਕ ਆ। ਇਹ ਬਿਗ ਬੋਸ ਦੇ ਵਿੱਚ ਜਾਣ ਕਾਰਨ ਇਹਨਾਂ ਨੇ ਪਹਿਲਾਂ ਅੰਗ ਪ੍ਰਦਰਸ਼ਨ ਕੀਤੇ ਆ। ਉਸ ਤੋਂ ਬਾਅਦ ਤੁਸੀਂ ਦੇਖ ਲਓ ਵੀ ਲੜਕੀਆਂ ਦੇ ਜਿਹੜੇ ਫੋਲੋਵਰ ਜ਼ਿਆਦਾ ਹੁੰਦੇ ਨੇ, ਲੜਕੇ ਦੇ ਫੋਲੋਵਰ ਇੰਨੇ ਨੇ, ਕਿਉਂਕਿ ਹੱਲੇ ਵੀ ਲੋਕਾਂ ਨੂੰ ਪਤਾ ਵੀ ਇਹ ਫੇਰ ਦੁਬਾਰਾ ਇਦਾਂ ਦੀ ਹਰਕਤ ਕਰੂਗਾ। ਤੇ ਇਸ ਕਰਕੇ ਮੈਂ ਕਹਿੰਦਾ ਵੀ ਸਰਦਾਰਾਂ ਦੇ ਨਾਂ ਦੇ ਉੱਤੇ ਇਹ ਕਲੰਕ ਆ, ਵੀ ਸਾਨੂੰ ਤਾਂ ਸ਼ਰਮ ਆਉਂਦੀ ਹੈ ਇਹਨੂੰ ਸਰਦਾਰ ਕਹਿੰਦੇ।
ਚਲੋ ਬਾਬਾ ਜੀ, ਇਸੇ ਤਰ੍ਹਾਂ ਤੁਸੀਂ ਨੇ ਦੁਕਾਨ ਤੇ ਬੈਠੇ ਨੂੰ ਜਿੰਦੇ ਨੂੰ ਮਿਲਦੇ ਨਹੀਂ ਤੁਹਾਨੂੰ?
ਨਹੀਂ, ਬੈਠੇ ਕੀ ਰਹੋਗੇ? ਅਸੀਂ ਘੰਟਾ ਦੋ ਉਡੀਕਾਂਗੇ, ਉਸ ਤੋਂ ਬਾਅਦ ਅਸੀਂ ਅੱਗ ਲਾ ਦੇਣੀ ਦੁਕਾਨ ਨੂੰ।
ਬਾਬਾ ਜੀ, ਤੁਹਾਨੂੰ ਕਿਵੇਂ ਪਤਾ ਲੱਗਾ ਕਿ ਜੈਪੁਰ ਗਏ ਪਏ?
ਜੇ ਬਾਹਲੀ ਉਹਨਾਂ ਦਾ ਗੱਲਬਾਤ ਹੋਈ, ਅਸੀਂ ਇੱਥੇ ਵਿਹਲੇ ਥੋੜ੍ਹਾ। ਹਾਂਜੀ,
ਤੁਹਾਨੂੰ ਕਿਵੇਂ ਪਤਾ ਲੱਗਾ ਜੈਪੁਰ ਗਏ ਪਏ?
ਬਾਬਾ ਜੀ, ਵੀਡੀਓ ਵਾਇਰਲ ਹੋ ਰਹੀ ਹੈ, ਸਾਨੂੰ ਲੋਕਾਂ ਨੇ ਪਾਈ ਆ ਵੀਡੀਓ ਸਾਨੂੰ ਲੋਕਾਂ ਨੇ।
ਤੁਹਾਡੀ ਹੁਣ ਉਹਨਾਂ ਦੇ ਫੋਨ ਨਾਲ ਗੱਲ ਹੋਈ?
ਨਹੀਂ, ਉਹਨਾਂ ਦੇ ਨਾਲ ਕੋਈ ਗੱਲ ਨਹੀਂ। ਉਹਨਾਂ ਦੇ ਸਟਾਫ ਜਿਹੜੀ ਉਹਨਾਂ ਦੀ ਦੁਕਾਨ ਆ ਥੱਲੇ ਜੈਪੁਰ ਗਏ ਆ।
ਸਟਾਫ ਨੇ ਦੱਸਿਆ ਵੀ ਜੈਪੁਰ ਗਏ ਆ, 2 ਦਿਨ ਬਾਅਦ ਆ ਰਹੇ ਆ।
ਉਹਨਾਂ ਦੇ ਸਟਾਫ ਨੂੰ ਕਿਹਾ ਵੀ ਉਹਨਾਂ ਨਾਲ ਗੱਲ ਕਰੋ, ਉਹਨਾਂ ਨੂੰ ਪੁੱਛੋ ਵੀ ਤੁਹਾਡਾ ਕੀ ਮਾਨਸੀ ਤੁਹਾਡੀ ਕੀ ਕਹਿੰਦੀ, ਤੁਸੀਂ ਕਿਉਂ ਪਾਈ ਹੈ ਇਹ, ਕਿਹੜੀ ਦੁਨੀਆ ਨੂੰ ਕਿਹਾ ਤੁਸੀਂ, ਕਿਹੜੀ ਦੁਨੀਆ ਦੀ ਗੱਲ ਕੀਤੀ ਆ ਤੁਸੀਂ, ਠੀਕ ਆ ਨਾ, ਵੀ ਤੁਸੀਂ ਕਿਹਨਾਂ ਨੂੰ ਕਿਹਾ। ਹਾਂਜੀ।
ਬੂਟਾ ਸਿੰਘ ਇੰਦਰਜੀਤ ਖਾਲਸਾ ਸ਼ਸਤਰਧਾਰੀ ਕਥਾਵਾਚਕ ਜੀ।
ਜੀ, ਅੱਜ ਆਏ ਹੋ ਤੁਸੀਂ ਕੁੱਲੜ ਪੀਜ਼ਾ ਤੇ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਤੁਹਾਨੂੰ ਪਤਾ ਹੀ ਹੋਣਾ ਪਿੱਛੇ ਜੋ ਵੀ ਮਸਲਾ ਹੋਇਆ ਸੀ ਨਾ, ਸਾਰੇ ਜਾਣਦੇ ਹੀ ਆ। ਉਸ ਮਸਲੇ ਚਲੋ ਅਸੀਂ ਪਹੁੰਚੇ ਸੀਗੇ ਕਿ ਇਹਨਾਂ ਨੇ ਗਲਤੀ ਤਾਂ ਹੋਈ ਆ, ਤੇ ਉਹ ਵੀਡੀਓ ਤੋਂ ਬਾਅਦ ਚ ਬਹੁਤ ਜ਼ਿਆਦਾ ਰੋ ਰਿਹਾ ਸੀ। ਇੱਕ ਦੋ ਦਿਨ ਬਾਅਦ ਜਿਹੜੀ ਵੀਡੀਓ ਦੇਖੀ ਆ ਵੀ ਉਸ ਤੇ ਪਹੁੰਚ ਗਏ, ਸਾਨੂੰ ਇਹ ਸੀ ਕਿ ਸਰੀਰ ਦੇ ਆਪਣੇ ਕੋਈ ਨੁਕਸਾਨ ਨਾ ਕਰ ਲੈਣੇ ਉਹ, ਤਾਂ ਅਸੀਂ ਹੌਸਲਾ ਦਿੱਤਾ ਕਿ ਅੱਗੇ ਤੋਂ ਧਿਆਨ ਰੱਖਿਓ, ਹੁਣ ਜੋ ਹੋ ਗਿਆ ਹੋ ਗਿਆ, ਫਿਕਰ ਨਾ ਕਰੋ ਕਿਸੇ ਵੀ ਗੱਲ ਦਾ, ਤੁਹਾਨੂੰ ਕੋਈ ਨਹੀਂ ਕੁਛ ਕਹਿੰਦਾ। ਇਹਨਾਂ ਨੇ ਆਪਣੀ ਸਫਾਈ ਕੀ ਦਿੱਤੀ ਸੀਗੀ, ਸਾਡੀ ਕੋਈ ਕੁੜੀ ਸੀਗੀ ਸਾਡੇ ਨਾਲ, ਸਾਡੀ ਮਿੱਤਰ, ਉਹਨੇ ਇੱਦਾਂ ਕੀਤਾ, ਵਾਇਰਲ ਕਰ ਦਿੱਤੀ ਹਨਾ। ਚਲੋ ਅਸੀਂ ਕਿਹਾ ਜਿਹੜਾ ਲੰਘ ਗਿਆ ਸਮਾਂ, ਹੁਣ ਆਉਣਾ ਤਾਂ ਹੈ ਨਹੀਂ, ਅੱਗੇ ਧਿਆਨ ਰੱਖਿਓ। ਪਰ ਹੁਣ ਆਹ 2 ਦਸੰਬਰ ਨੂੰ ਵੀਡੀਓ ਅਪਲੋਡ ਹੋਈ ਆ, ਹੁਣੀ ਦੇਖ ਰਹੇ ਸੀ ਅਸੀਂ ਪਹਿਲਾਂ ਦੀ, ਤਕਰੀਬਨ 2 ਦਿਨ ਪਹਿਲਾਂ ਹੀ ਸਾਡੇ ਕੋਲੇ ਵੀਡੀਓ ਪਹੁੰਚੀ ਆ। ਉਹ ਵੀਡੀਓ ਦੇ ਵਿੱਚ ਮਤਲਬ ਬੋਲਿਆ ਹੋਇਆ ਗਾਣਾ ਚੱਲ ਰਿਹਾ, ਉਹ ਗਾਣੇ ਦੇ ਵਿੱਚ ਗਾਲ ਕੱਢੀ ਹੋਈ ਆ। ਜਿਹੜਾ ਗਾਇਕ ਹੋਊਗਾ, ਕਿਹੜਾ ਗਾਣਾ ਪਤਾ ਨਹੀਂ, ਜਿਹੜੇ ਐਕਟਿੰਗ ਇਹ ਕਰ ਰਹੇ ਦੋਨੇ ਜਾਣੇ, ਇਹ ਜਿਹੜਾ ਸਹਿਜ ਅਰੋੜਾ ਤੇ ਉਹਦੀ ਜਿਹੜੀ ਗੁਰਪ੍ਰੀਤ ਕੌਰ ਵਾਈਫ ਆ, ਦੋਨੇ ਜਾਣੇ ਕਪਲ ਜਿਹੜੇ ਕੁੱਲੜ ਪੀਜੇ ਵਾਲੇ, ਤੋਂ ਐਕਟਿੰਗ ਇਹ ਕਰ ਰਿਹਾ, ਇਹ ਦੁਨੀਆ ਬੜੀ ਗਾਲ ਕੱਢ ਕੇ ਗੱਲ ਕਰ ਰਹੇ ਆ। ਤੇ ਉਸ ਕਰਕੇ ਹੁਣ ਜਿਹੜੀ ਦੁਨੀਆ ਹੈ, ਹੁਣ ਸਾਰੀ ਦੁਨੀਆ ਤਾਂ ਜਿੰਨੀ ਦੁਨੀਆ ਦੇਖਦੇ ਆ, ਸਾਰੀ ਦੁਨੀਆ ਦੇ ਵਿੱਚ ਹੀ ਤਾਂ ਪਰਮੇਸ਼ਵਰ ਆ, ਅਕਾਲ ਪੁਰਖ ਆ। ਇਹ ਦੁਨੀਆ ਨੇ ਇਹਨਾਂ ਸਪੋਰਟ ਕੀਤੀ ਸੀ ਨਾ, ਇਹ ਗਾਇਕਾਂ ਨੇ ਵੀ ਤਾਂ ਕਹਿ ਦਿੱਤਾ ਸੀ ਕਿ ਸਾਡੇ ਪੁੱਤਰ ਆ, ਬੱਚੇ ਆ, ਕੋਈ ਨਾ ਕੁਛ ਕਵੇ, ਕੋਈ ਨਹੀਂ, ਜੋ ਹੋ ਗਿਆ ਹੋ ਗਿਆ। ਉਸੇ ਦੁਨੀਆ ਨੂੰ ਹੁਣ ਇਹ ਗਾਲਾਂ ਕੱਢਣ ਲੱਗ ਗਿਆ। ਸਾਡੀ ਇਹਨਾਂ ਦੇ ਹੱਕ ਦੇ ਵਿੱਚ ਵੀਡੀਓ ਪਾਉਣਾ ਜਾਂ ਇਹਨਾਂ ਦੇ ਕੋਲ ਆ ਕੇ ਸਮਝਾਉਣਾ, ਸਹਿਜ ਅਰੋੜੇ ਨੂੰ ਅਸੀਂ ਜਿਹੜਾ ਇਹ ਕੁੱਲੜ ਪੀਜੇ ਵਾਲਾ ਹੈ, ਇਹਨੂੰ ਅਸੀਂ ਤਕਰੀਬਨ ਪੌਣਾ ਘੰਟਾ ਖੜ ਕੇ ਸਮਝਾਇਆ। ਉਦੋਂ ਹੀ ਸੱਤ ਸਿੰਘ ਆਏ ਹੋਏ ਸੀ ਨਾਲ ਸਾਡੇ, ਹਿੰਦੂ ਵੀਰ, ਮੁਸਲਮਾਨ ਸਾਰੇ, ਅਸੀਂ ਆ ਕੇ ਇਹਨੂੰ ਸਮਝਾਇਆ ਚੰਗੀ ਤਰ੍ਹਾਂ ਕਿ ਆਉਣ ਵਾਲੇ ਸਮੇਂ ਤੋਂ ਤੂੰ ਧਿਆਨ ਰੱਖਣਾ, ਇਹੋ ਜਿਹੀ ਗਲਤੀ ਨਾ ਹੋਵੇ। ਹੁਣ ਇਹ ਲਗਾਤਾਰ ਹੀ ਵੀਡੀਓ ਜਿਹੜੀਆਂ ਗਲਤ ਮਲਤ ਪਾ ਰਹੇ ਆ ਹਨਾ, ਉਹ ਕਿੰਨੀ ਮਾੜੀ ਗੱਲ ਆ। ਚਲੋ ਤੁਹਾਨੂੰ ਲੋਕਾਂ ਨੇ ਗਲਤ ਕਮੈਂਟ ਵੀ ਕੀਤੇ ਆ, ਟਿੱਪਣੀਆਂ ਕੀਤੀਆਂ, ਉਹ ਮਾੜੀ ਗੱਲ ਆ, ਪਰ ਉਹਨਾਂ ਨੂੰ ਕਹੋ ਕਿ ਜਿਹੜੇ ਤੇ ਬੰਦੇ ਤੁਹਾਡੇ ਨਾਲ ਲੱਗਦੇ ਆ, ਉਹਨਾਂ ਨੂੰ ਕਹੋ। ਨਾਲੇ ਗਾਲ ਕੱਢਣਾ ਵੈਸੇ ਵੀ ਠੀਕ ਨਹੀਂ, ਜੇ ਕੋਈ ਗਲਤ ਵੀ ਉਹਨੂੰ ਵੀ ਗਾਲ ਕੱਢਣ ਤੇ ਵੀ 23 24 ਲੱਗਦੀ ਆ, ਹਨਾ।
ਜੀ
ਇਸ ਕਰਕੇ ਮਾੜੀ ਗੱਲ ਆ ਬਹੁਤ ਵੱਡੀ ਇਹਨਾਂ ਨੇ ਕੀਤੀ। ਫਿਰ ਇਹ ਉਹ ਸਭ ਤੋਂ ਵੱਡੀ ਗੱਲ ਸਿਰ ਦੇ ਉੱਤੇ ਦਸਤਾਰ ਆ, ਦਾੜਾ ਪ੍ਰਕਾਸ਼ ਆ। ਜਿਹੜੀ ਉਸਦੀ ਵਾਈਫ ਆ ਗੁਰਪ੍ਰੀਤ ਕੌਰ, ਆਪਾਂ ਉਹ ਜਾਣਦੇ ਆ ਕਿ ਉਹਨਾਂ ਦੇ ਇੱਕ ਬਸਤਰ ਜਿਹੜੇ ਸੰਪੂਰਨ ਨਹੀਂ ਪਾਏ ਹੁੰਦੇ, ਸਿਰ ਵੀ ਨੰਗਾ ਹੁੰਦਾ ਹਨਾ।
ਜੀ।
ਜਾਂ ਤੁਸੀਂ ਦੋਨੇ ਇੱਕੋ ਜਿਹੇ ਬਣ ਜਾਓ, ਤੂੰ ਵੀ ਬਦਲਾ ਦਸਤਾਰ ਕਰਦੇ ਆਪਣਾ ਸਾਰਾ ਸਫਾਇਆ ਆਪਣਾ ਜੋ ਮਰਜ਼ੀ ਕਰੋ, ਕਿਸੇ ਨੇ ਨਹੀਂ ਕੁਛ ਕਹਿਣਾ। ਆਹ ਜਿਹੜੀ ਦਸਤਾਰ ਹੈ ਇਹ ਗੁਰੂ ਸਾਹਿਬਾਨਾਂ ਦੀ ਦਸਤਾਰ ਆ, ਇਹ ਮਰਿਆਦਾ ਹੈ ਇਸ ਦੀ ਕੋਈ, ਹਨਾ।
ਉਹਦੀ ਮਰਿਆਦਾ ਹੁੰਦੀ ਹੈ।
ਇਹ ਮਰਿਆਦਾ ਦੇ ਵਿੱਚ ਹੀ ਸਾਨੂੰ ਰਹਿ ਕੇ ਕਰਨਾ ਚਾਹੀਦਾ। ਅਸੀਂ ਦਿਨ ਵੀ ਦੇਖ ਰਹੇ ਹਾਂ ਕਿਹੜੇ ਚੱਲਦੇ ਆ। ਮੈਂ ਹਾਂ ਗੱਲਬਾਤ ਹੁਣ ਉਹ ਗੱਲ ਕਰਾ ਰਹੇ ਸੀਗੇ, ਗੱਲ ਕਰਾਉਂਦਿਆਂ ਕਰਾਉਂਦੇ ਅਸੀਂ ਚਲੋ ਇਹ ਮਤਲਬ ਸਿਰ ਜਦੋਂ ਇਕੱਠੇ ਹੋਣਗੇ ਸਾਰੇ ਉਦੋਂ ਹੀ ਗੱਲ ਕੀਤੀ ਜਾਏਗੀ।
ਗੱਲਬਾਤ ਹੋਈ ਕੋਈ ਇਹਨਾਂ ਦੇ ਨਾਲ ਹੁਣ?
ਹੁਣ ਉਸ ਤੋਂ ਬਾਅਦ ਉਹਨੇ ਫੋਨ ਜਿਹੜਾ ਸਾਨੂੰ ਨੰਬਰ ਦਿੱਤਾ ਉਹ ਬੰਦ ਹੈ ਫੋਨ।
ਬੰਦ ਕਰਤਾ।
ਹਾਂਜੀ, ਹੁਣ ਤੁਹਾਡੇ ਚੈਨਲ ਦਾ ਹੀ ਇਹ ਸੁਨੇਹਾ ਸਾਰਿਆਂ ਨੂੰ ਦਿੰਦੇ ਆ। ਅਸੀਂ ਸਾਰਿਆਂ ਨੂੰ ਦੱਸਦੇ ਕਿ ਜਿਹੜੇ ਅੱਜ ਆਹ ਪੋਹ ਦੇ ਮਹੀਨੇ ਜਿਹੜੇ ਕਾਮੇਡੀ ਵੀ ਕਰਦੇ ਨੇ ਨਾ, ਚਾਹੇ ਗੁਰਸਿੱਖ ਆ ਚਾਹੇ ਆਮ ਆ, ਸਾਰਿਆਂ ਨੂੰ ਇਹ ਮਹੀਨਾ ਜਿਹੜਾ ਕਾਮੇਡੀ ਸ਼ੋਅ ਜਿਹੜੇ ਆ ਜਾਂ ਹੱਸਣ ਖੇਡਣ, ਸਾਰੀਆਂ ਚੀਜ਼ਾਂ ਉਹ ਬੰਦ ਕਰ ਦੇਣੀਆਂ ਚਾਹੀਦੀਆਂ। ਇਹ ਜਿਹੜੇ ਦਿਨ ਚੱਲਦੇ ਨੇ, ਖਾਸ ਕਰਕੇ ਇਹ 7 ਪੋਹ ਤੋਂ ਲੈ ਕੇ ਤਕਰੀਬਨ 13 ਪੋਹ ਤੱਕ, 13 14 ਪੋਹ ਤੱਕ ਸ਼ਹੀਦੀਆਂ ਹੀ ਸ਼ਹੀਦੀਆਂ ਹੈ, ਹਨਾ।
ਸ਼ਹੀਦੀ ਦਿਹਾੜੇ। ਜੀ
ਇਸ ਕਰਕੇ ਕੁਛ ਕੁ ਦਿਨ, 10 ਕੁ ਦਿਨ ਸ਼ਾਂਤੀ ਸਾਰਿਆਂ ਨੂੰ ਰੱਖਣੀ ਚਾਹੀਦੀ ਆ ਕਿ ਅਸੀਂ ਚਲੋ ਉਹ ਤਾਂ ਚੜ੍ਹਦੀ ਕਲਾ ਵਿੱਚ ਸ਼ਹੀਦ ਹੋ ਗਏ, ਹਨਾ।
ਜੀ
ਅਸੀਂ ਇੱਕ ਪ੍ਰਗਟਾਵਾ ਕਰਨਾ ਹੁੰਦਾ ਹੈ ਕਿ ਸਾਨੂੰ ਇਹ ਜੋ ਵੀ ਹੋਇਆ ਉਹ ਸਾਡੇ ਲਈ ਅਸਲ ਦੇ ਵਿੱਚ ਬਹੁਤ ਜ਼ਿਆਦਾ ਘਾਣ ਜਿਹੜਾ ਹੈ ਉਹ ਉਸ ਸਮੇਂ ਉਹਨਾਂ ਨੇ ਕੀਤਾ। ਪਰ ਇਹ ਹੁਣ ਜਿਹੜੀਆਂ ਇੱਦਾਂ ਇੱਦਾਂ ਦੀਆਂ ਗੱਲਾਂ ਪਾਣਗੇ, ਗਲਤ ਮਲਤ ਬੋਲਣਗੇ, ਉਹ ਥੋੜ੍ਹੀ ਜਰਿਆ ਜਾਊਗਾ। ਕਿਉਂਕਿ ਸਾਡੇ ਤੇ ਮੇਰੇ ਤੇ ਗੱਲ ਆਈ ਆ, ਇਸ ਭਾਈ ਸਮਾਜ ਸੇਵਾ ਤੋਂ ਆਏ ਔਰ ਅਮਨਦੀਪ ਹੁਣੀ ਸਾਰੇ ਨਾਲ, ਅਸੀਂ ਸਾਡੇ ਮਨ 'ਚ ਇਹ ਗੱਲ ਆਈ ਹੈ ਕਿ ਜਿਹੜੇ ਅਸੀਂ ਜਦੋਂ ਇਹ ਸਪੋਰਟ 'ਚ ਆਏ ਆ, ਸਾਨੂੰ ਕਈਆਂ ਦੇ ਸਿੰਘਾਂ ਦੇ ਫੋਨ ਆਏ, ਤੁਸੀਂ ਸਪੋਰਟ ਨਹੀਂ ਸੀ ਕਰਨੀ। ਮੈਂ ਉਹਨਾਂ ਨੂੰ ਕਿਹਾ ਚਲੋ ਕੋਈ ਨਹੀਂ, ਅਸੀਂ ਤਾਂ ਇਹ ਸੀ ਕਿ ਸਾਡਾ ਕੋਈ ਇੱਕ ਗੁਰਸਿੱਖ ਕੋਈ ਕਿਤੇ ਗਲਤ ਰਾਹੇ ਨਾ ਪੈ ਜਾਵੇ, ਇਸ ਕਰਕੇ ਸਪੋਰਟ ਕੀਤੀ। ਸਾਨੂੰ ਨਹੀਂ ਪਤਾ ਸਾਡੀ ਸਪੋਰਟ ਕੀਤੀ ਉਹਨੂੰ ਇੰਨੀ ਹੱਲਾਸ਼ੇਰੀ ਮਿਲ ਜੂਗੀ ਕਿ ਉਹ ਉਸ ਤੋਂ ਬਾਅਦ ਵੀਡੀਓ ਤੋਂ ਵੀਡੀਓ ਗਲਤ ਮਲਤ ਪਾਏ ਗਏ। ਗਲਤ ਕੀਤਾ ਬਹੁਤ ਜ਼ਿਆਦਾ।
ਮੇਰਾ ਨਾਮ ਹਰਪਿੰਦਰ ਸਿੰਘ ਹੈ ਜੀ, ਸਮਾਜ ਸੇਵਾ ਸੰਸਥਾ ਠੀਕਰੀਵਾਲ, ਜ਼ਿਲ੍ਹਾ ਗੁਰਦਾਸਪੁਰ ਤੋਂ ਮੈਂ ਪੰਜਾਬ ਦਾ ਮੁੱਖ ਸੇਵਾਦਾਰ ਹਾਂ ਜੀ।
ਜੀ।
ਤੇ ਅੱਜ ਅਸੀਂ ਵੀ ਬਾਬਾ ਜੀ ਦੇ ਨਾਲ ਹੀ ਗੁਰਦਾਸਪੁਰ ਜ਼ਿਲ੍ਹੇ ਤੋਂ ਮਗੂ ਮੱਠ ਜੀ, ਪ੍ਰਤਾਪ ਜੀ, ਨਾਲ ਸਾਡੇ ਫਤਿਹ ਸਿੰਘ ਜੀ, ਸਾਰੇ ਇਸੇ ਕਰਕੇ ਆਏ ਕਿ ਸਾਨੂੰ ਵੀਡੀਓ ਵੇਖ ਕੇ ਦੁੱਖ ਹੋਇਆ। ਲੋਕ ਨਾਲ ਇਹਨਾਂ ਦੀ ਵੀਡੀਓ ਦਾ ਐਕਸ਼ਨ ਗਾਣਾ ਲਾ ਕੇ ਨਾਲ ਆਪਣਾ ਦਰਦ ਜ਼ਾਹਰ ਕਰ ਰਹੇ ਆ, ਕੋਈ ਕਿਸੇ ਕੰਟਰੀ ਤੋਂ, ਕੋਈ ਕਿਸੇ ਤੋਂ। ਕਿਉਂਕਿ ਜਦੋਂ ਇਹਨਾਂ ਨਾਲ ਇਹ ਗੱਲ ਹੋਈ ਸੀ, ਬਹੁਤ ਲੋਕਾਂ ਨੇ ਇਹਨਾਂ ਨੂੰ ਪਿਆਰ ਦਿੱਤਾ। ਕਿਸੇ ਨੇ ਵੀ, ਜਿਹੜਾ ਸਿਆਣਾ ਬੰਦਾ ਸੀ, ਉਹਨੇ ਇਹਨਾਂ ਨੂੰ ਗਲਤ ਕਮੈਂਟ ਨਹੀਂ ਕੀਤਾ। ਜਿਹੜੇ ਕੁਝ ਦੁਨਿਆਵੀ ਸੋਚ ਰੱਖਦੇ ਸੀ ਨਾ ਬੰਦੇ ਕਿ ਇਹ ਮੀਆਂ ਬੀਬੀ ਇਹਨਾਂ ਕੋਈ ਗਲਤ ਹੋ ਗਿਆ ਜਾਂ ਕਿਸੇ ਨੇ ਕਰ ਦਿੱਤਾ, ਤੇ ਜਦੋਂ ਇਹ ਰੋਂਦਾ ਨਹੀਂ ਸੀ ਵੇਖਿਆ ਜਾਂਦਾ, ਲੋਕਾਂ ਨੇ ਇਹਨੂੰ ਸੀਨੇ ਨਾਲ ਲਾਇਆ।
ਪਰ ਜਿਹੜਾ ਅੱਜ ਇਹਨੇ ਕੰਮ ਕੀਤਾ ਕਿ ਗਾਣਿਆਂ ਤੇ ਐਕਸ਼ਨ ਲਾ ਕੇ ਉਹ ਗੁੱਸਾ ਕੱਢਣ ਦੀ ਕੋਸ਼ਿਸ਼ ਉਹਨਾਂ ਨੇ ਕੀਤੀ, ਜਦੋਂ ਪੈਰਾਂ ਤੇ ਆ ਗਿਆ ਨਾ, ਲੋਕਾਂ ਦੀ ਸਹਿਮਤੀ ਮਿਲ ਗਈ, ਲੋਕਾਂ ਨੇ ਫੇਰ ਪਿਆਰ ਕਰਨਾ ਸ਼ੁਰੂ ਕਰ ਦਿੱਤਾ। ਇਹਨੇ ਪੁਰਾਣੀਆਂ ਆਦਤਾਂ, ਉਹੀ ਕਰਤੂਤਾਂ ਪੁਰਾਣੀਆਂ ਸ਼ੁਰੂ ਕਰ ਦਿੱਤੀਆਂ ਕਿ ਪਤਾ ਨਹੀਂ ਮੈਂ ਦੁਨੀਆ ਤੇ ਕੀ ਬਣ ਗਿਆ ਜਾਂ ਲੋਕ ਮੇਰੇ ਤੱਕ ਪਹੁੰਚ ਨਹੀਂ ਸਕਦੇ। ਉਹ ਤਾਂ ਦੁਨੀਆ ਸਾਰੀ ਜਗ੍ਹਾ ਪਹੁੰਚ ਸਕਦੀ ਆ, ਗੁਰੂ ਕੀਆਂ ਫੌਜਾਂ ਉੱਥੇ ਪਹੁੰਚ ਜਾਂਦੀਆਂ ਜਿੱਥੇ ਕੋਈ ਨਹੀਂ ਪਹੁੰਚ ਸਕਦਾ। ਤੇ ਇਸ ਕਰਕੇ ਇੱਕ ਵਾਰਨਿੰਗ ਕਰਨਾ ਇਹ ਸੀ ਕਿ ਜੇ ਮਿਲ ਜਾਂਦਾ ਤੇ ਫੇਰ ਤੇ ਪਤਾ ਨਹੀਂ ਮੌਕਿਆਂ ਤੇ ਕੀ ਬਣ ਜਾਣਾ ਸੀ। ਪੂਰੇ ਗੁੱਸੇ ਵਿੱਚ ਆਏ ਆ ਕਿਉਂਕਿ ਸਾਰੀ ਦੁਨੀਆ ਨੂੰ ਇਹਨੇ ਗਾਲ ਕੱਢੀ ਆ। ਤੇ ਜਿੱਦਾਂ ਬਾਬਾ ਜੀ ਨੇ ਦੱਸਿਆ, ਦੁਨੀਆ ਵਿੱਚ ਪਰਮੇਸ਼ਰ ਵਸਦਾ, ਕਿਣਕਣ ਦੇ ਵਿੱਚ ਪਰਮੇਸ਼ਰ ਵਸਦਾ, ਪੱਥਰਾਂ 'ਚ ਵੀ ਉਹ ਦਾਣਾ ਦਿੰਦਾ ਖਾਣ ਨੂੰ, ਜੀਵ ਨੂੰ ਦਿੰਦਾ ਨਾ। ਤੇ ਜੇ ਤੁਹਾਨੂੰ ਰਿਜ਼ਕ ਤੇ ਪਰਮੇਸ਼ਰ ਨੇ ਲਾਇਆ, ਦੁਨੀਆ ਮਾਫ ਕਰ ਦਿੱਤਾ, ਉਸੇ ਸਾਰੀ ਦੁਨੀਆ ਨੂੰ ਤੁਸੀਂ ਕਹਿ ਕੇ ਗਾਣਾ ਲਾ ਕੇ ਐਕਸ਼ਨ ਕਰਕੇ, ਅਸੀਂ ਗਾਇਕ ਦਾ ਨਾਂ ਲੈ ਤਾਂ ਸਕਦੇ, ਤੁਸੀਂ ਐਕਸ਼ਨ ਨਾ ਕਰੋ। ਕਹਿ ਤਾਂ ਤੁਸੀਂ ਆਪ ਹੀ ਰਹੇ ਹੋ ਮੂੰਹ ਤੋਂ, ਨਾਲ ਐਕਸ਼ਨ ਕਰ ਰਹੇ ਹੋ। ਇਸ ਕਰਕੇ ਸਾਨੂੰ ਦੁੱਖ ਲੱਗਾ, ਗੁੱਸਾ ਲੱਗਾ। ਉਹ ਲੋਕ ਜਿਹੜੇ ਉੱਥੋਂ ਬੈਠੇ ਤੇ ਨਹੀਂ ਪਹੁੰਚ ਸਕਦੇ, ਉਹਨਾਂ ਦਾ ਦਰਦ ਲੈ ਕੇ ਅਸੀਂ ਇੱਥੇ ਪਹੁੰਚੇ ਆ ਕਿ ਜੇ ਬੰਦੇ ਦੇ ਪੁੱਤ ਬਣ ਕੇ ਮਾਫੀ ਮੰਗ ਲੈਂਦੇ ਆ ਤੇ ਫਿਰ ਠੀਕ ਆ, ਨਹੀਂ ਤੇ ਸਾਨੂੰ ਦੁਬਾਰਾ ਇੱਥੇ ਆਉਂਦੇ ਟਾਈਮ ਨਹੀਂ ਲੱਗਣਾ ਤੇ ਦੁਕਾਨ ਜਿਹੜੀ ਹੈ ਉਹ ਮੁੜ ਕੇ ਦੁਬਾਰਾ ਚੱਲੇਗੀ ਨਹੀਂ।
ਵੀਡੀਓ ਡਿਲੀਟ ਕਰਨ ਆਪਣੀ।
ਵੀਡੀਓ ਡਿਲੀਟ ਕਰਨ ਤੇ ਉਹ ਸਾਰੇ ਲੋਕਾਂ ਕੋਲ ਮਾਫੀ ਮੰਗਣ ਜਿਨ੍ਹਾਂ ਨੂੰ ਇਹਨਾਂ ਨੇ ਗਾਲਾਂ ਕੱਢੀਆਂ ਨੇ।